ਫਾਰਮ ਤੇ। ਦੋਸਤੋ, ਜਿਹੜੇ ਕਹਿੰਦੇ ਵੀਰ ਕੱਟੀਆਂ ਦੀ ਸਾਂਭ ਸੰਭਾਲ ਕਿਵੇਂ ਕਰੀਏ, ਤੇ ਇਹ ਆਪਾਂ ਇਹਦੀ ਜਿਹੜੀ ਜ਼ੀਰੋ ਤੋਂ ਸਾਂਭ ਸੰਭਾਲ ਤੁਹਾਨੂੰ ਦੱਸਾਂਗੇ ਕਿਵੇਂ ਕਰਨੀ ਹੈ। ਤੇ ਪਹਿਲਾਂ ਇਹਦੇ ਆਪਾਂ ਜੀਆਂ ਦਾ ਟੀਕਾ ਲਵਾਇਆ ਗਾ, ਤੇ ਹੁਣ ਤੁਹਾਨੂੰ ਇਹ ਦੁਬਾਰਾ ਆਪਾਂ ਮਹੀਨੇ ਨੂੰ ਵੀ ਵੀਡੀਓ ਪਾਵਾਂਗੇ ਇਹਦੀ। ਅੱਜ ਦੀ ਦਿਖਾਉਂਦੇ ਹਾਂ ਜਦੋਂ ਆਪਾਂ ਇਹਦਾ ਸਟਾਰਟ ਕਰਿਆ। ਤਕਰੀਬਨ ਅੱਜ ਇਹ ਵੀਹ ਪੱਚੀ ਦਿਨਾਂ ਦੀ ਆ, ਤੇ ਬਾਕੀ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਪੂਰੀ। ਤੇ ਪਹਿਲਾ ਨੰਬਰ ਤਾਂ ਇਹਦੇ ਇੱਕ ਟੀਕਾ ਆਉਂਦਾ ਹੈਗਾ ਜੀ ਚਿਚੜਾਂ ਵਾਲਾ, ਉਹ ਜ਼ਰੂਰ ਲਵਾਇਆ ਕਰੋ, ਆਮ ਡਾਕਟਰ ਤੁਸੀਂ ਪਿੰਡਾਂ ਵਾਲੇ ਲਵਾ ਸਕਦੇ ਹੋ। ਤੇ ਇੱਕ ਇਹਨੂੰ ਮੋਕ ਲੱਗ ਗਈ ਸੀ, ਉਹਦਾ ਕਰਕੇ ਇਹ ਜਮਾਂ ਹਲਕੀ ਪੈ ਗਈ, ਤਿੰਨ ਚਾਰ ਦਿਨ ਇਹਨੂੰ ਮੋਕ ਨਹੀਂ ਹਟੀ, ਉਹਦਾ ਕਰਕੇ ਪਸ਼ੂ ਫਿਰ ਇਹਨੂੰ ਬੁਖਾਰ ਹੋ ਗਿਆ, ਧੋਤੀ ਜੀ ਗਈ ਕੱਟੀ। ਪਹਿਲਾਂ ਤਾਂ ਹਜੇ ਠੀਕ ਸੀਗੀ। ਇੱਕ ਤਾਂ ਪਹਿਲੇ ਚਿੱਚੜਾਂ ਵਾਲਾ ਟੀਕਾ ਲਵਾਇਆ ਜੀ, ਜ਼ੀਰੋ ਤੋਂ ਸਾਂਭ ਸੰਭਾਲ ਤੁਹਾਨੂੰ ਦੱਸਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜੀ ਆ ਅਲਬਮ ਮਾਰਦੀ ਜਿਹੜੀ ਸੀਸੀ ਦਿੱਤੀ ਹੈ, ਇਹ ਤੀਹ ਪੈਂਤੀ ਰੁਪਏ ਦੀ ਆ ਜਾਂਦੀ ਹੈ। ਇਹ ਆਪਾਂ ਦੋ ਵਾਰੀ 'ਚ ਦਿੱਤੀ ਆ, ਅੱਧੀ ਪਹਿਲਾਂ ਅੱਧੀ ਹਫ਼ਤੇ ਬਾਅਦੋਂ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਆਪਾਂ ਇਹਨੂੰ ਲੀਵਰ ਟੌਨਿਕ ਦੇ ਰਹੇ ਹਾਂ। ਇਹ ਹੈਗਾ ਭੁੱਖ ਇਹਦੇ ਨਾਲ ਲੱਗਦੀ ਹੈ, ਹਾਜ਼ਮਾ ਇਹਦਾ ਸਹੀ ਰਹਿੰਦਾ ਪਸ਼ੂ ਦਾ, ਤੇ ਲੀਵਰ ਟੌਨਿਕ ਦਿਓ ਤੁਸੀਂ ਇਸ ਤੋਂ ਬਾਅਦ। ਤੇ ਜਦੋਂ ਇਹ ਪੱਠੇ ਖਾਣ ਲੱਗ ਗਈ, ਇਹਨੂੰ ਇੱਕ ਤਾਂ ਇਹਦੇ ਮੂਹਰੇ ਹਰ ਵਕਤ ਪਾਣੀ ਰੱਖੋ, ਤੇ ਇੱਕ ਜਿਹੜੀ ਫੀਡ ਹੈ ਉਹ ਰੱਖੋ। ਜਿਵੇਂ ਆਹ ਫੀਡ ਹੈਗੀ ਕਾਫ ਸਟਾਰਟਰ ਪ੍ਰੀਮੀਅਮ, ਇਹ ਗਿਆਰਾਂ ਸਾਢੇ ਗਿਆਰਾਂ ਸੌ ਦਾ ਕੱਟਾ ਜੀ, ਪੱਚੀ ਕਿੱਲੋ ਦਾ, ਬੱਚਿਆਂ ਵਾਸਤੇ ਅਲੱਗ ਆਉਂਦਾ। ਤੇ ਕਾਰਗਿਲ ਦੀ ਫੀਡ ਆਪਾਂ ਕਾਰਗਿਲ ਹੀ ਵਰਤਦੇ ਹਾਂ। ਤੇ ਇਹ ਤੁਸੀਂ ਫੀਡ ਇਹਨੂੰ ਲੋੜ ਮੁਤਾਬਕ ਪਾਓ। ਪਹਿਲਾਂ ਥੋੜ੍ਹੀ ਥੋੜ੍ਹੀ ਖਾਣ ਲੱਗੇ ਜੀ, ਹੌਲੀ ਹੌਲੀ, ਇੱਕ ਦੋ ਦਿਨ ਨਹੀਂ ਖਾਂਦਾ ਪਸ਼ੂ, ਚਾਰ ਦਿਨ ਨਹੀਂ ਖਾਂਦਾ, ਹੌਲੀ ਹੌਲੀ ਫੀਡ 'ਤੇ ਆ ਜਾਂਦਾ ਹੁੰਦਾ, ਇਹ ਪਾਓ। ਬਾਕੀ ਤੁਸੀਂ ਇਹਨੂੰ ਜਿਵੇਂ ਆਪਾਂ ਲੱਸੀ 'ਚ ਗੁੜ ਪਾ ਕੇ ਦੇ ਸਕਦੇ ਹਾਂ, ਤੇ ਹਫ਼ਤੇ ਕੁ ਬਾਅਦ ਥੋੜ੍ਹਾ ਜਿਹਾ ਨਾ ਗੁੜ, ਜਿਵੇਂ ਆਪਾਂ ਕਈ ਵਾਰ ਪਸ਼ੂ ਨੂੰ ਡਾਸਾ ਡੂਸਾ ਨਹੀਂ ਆਉਂਦਾ, ਡਾਸਾ ਕਰਨਾ ਜ਼ਰੂਰੀ ਹੁੰਦਾ, ਤੇ ਹਫ਼ਤੇ ਕੁ ਬਾਅਦ ਗੁੜ ਘੋਲ ਕੇ ਲੱਸੀ 'ਚ ਪਾ ਦਿਓ। ਤੇ ਜੇ ਇਹ ਡਾਸਾ ਵਗੈਰਾ ਜਾਂ ਗੋਹਾ ਵਗੈਰਾ ਸਹੀ ਕਰਦਾ ਪਸ਼ੂ, ਤਾਂ ਉਹਨੂੰ ਤੁਸੀਂ ਐਡੇ ਕਟਰੂ ਨੂੰ ਇੱਕ ਹਫ਼ਤੇ ਬਾਅਦ ਇੱਕ ਇੱਕ ਚਮਚਾ ਤੇਲ ਦਾ ਪਾ ਕੇ ਵਿੱਚ ਲੱਸੀ ਦੇ ਵਿੱਚ ਘੋਲ ਕੇ ਤੁਸੀਂ ਦੇ ਸਕਦੇ ਹੋ। ਵੈਸੇ ਤੇਲ ਦਾ ਹੱਥ ਨਹੀਂ ਆਉਣਾ ਚਾਹੀਦਾ, ਜੇ ਤੁਸੀਂ ਦੇ ਸਕਦੇ ਹੋ ਤਾਂ ਹੀ ਦਿਓ। ਜੇ ਤੇਲ ਦਾ ਹੱਥ ਆ ਗਿਆ ਤਾਂ ਉਹਦੇ ਨਾਲ ਉਹ ਸਹੀ ਨਹੀਂ ਹੈਗਾ, ਪਸ਼ੂ ਦਾ ਬਚਾਉਣਾ ਔਖਾ ਹੋ ਜਾਂਦਾ। ਹੱਥ ਨਹੀਂ ਆਉਣਾ ਚਾਹੀਦਾ ਤੇਲ ਦਾ। ਜੇ ਤੁਸੀਂ ਨਹੀਂ ਦੇ ਸਕਦੇ ਤੁਸੀਂ ਤੇਲ, ਕੋਈ ਵੇਲਾ ਫਿਰ ਜ਼ਰੂਰੀ ਵੀ ਨਹੀਂ, ਕਿਸੇ ਹਿਸਾਬ ਨਾਲ ਦੇ ਸਕਦੇ ਹੋ ਤੁਸੀਂ ਦੇ ਸਕਦੇ ਹੋ, ਹੱਥ ਨਹੀਂ ਆਉਣਾ ਚਾਹੀਦਾ ਤੇਲ ਦਾ। ਇਹ ਤੋਂ ਬਾਅਦ ਤੁਸੀਂ ਹਫ਼ਤੇ ਹਫ਼ਤੇ ਬਾਅਦ ਲੱਸੀ 'ਤੇ ਗਝਾਓ ਜੀ ਇਹਨੂੰ। ਜਿਵੇਂ ਮੰਨੋ ਵੀ ਲੱਸੀ ਤਾਂ ਭਾਵੇਂ ਡੇਲੀ ਦੇ ਦਿਆ ਕਰੋ, ਚੁੰਘਣੀ 'ਤੇ ਲਾ ਲਓ, ਕਈ ਵਾਰ ਥੋੜ੍ਹਾ ਜਿਹਾ ਦੁੱਧ ਪਿਆ ਕੇ ਚੁੰਘਣੀ 'ਤੇ ਲਾਓ, ਤੇ ਦੋ ਲੀਟਰ ਲੀਟਰ ਜਿੰਨਾ ਵੀ ਇਹ ਚੁੰਘਣੀ ਨਾਲ ਲੱਸੀ ਚੁੰਘਦੀ, ਲੱਸੀ ਜ਼ਰੂਰ ਪਿਆਓ, ਤੇ ਐਟੋਮੈਟਿਕ ਪਸ਼ੂ ਗਰੋਥ ਕਰਦਾ ਜੀ। ਇੱਕ ਇਹਨੂੰ ਜਿਹੜੇ ਪੱਠੇ ਆ ਜੀ, ਉਹ ਬਿਨਾਂ ਖੋਲਣੀ ਤੋਂ ਨਾ ਪਾਓ, ਚਾਹੇ ਛੋਟੀ ਖੋਲਣੀ ਅਲੱਗ ਤੋਂ ਬਣਾ ਲਓ ਇਹਨਾਂ ਦੀ, ਜਿਵੇਂ ਆਪਣੀ ਬਣੀ ਹੋਈ ਆ। ਆਹ ਢੋਲ ਦੀ ਵੱਢ ਕੇ ਆਪਾਂ ਇਹਦੇ ਲੱਤਾਂ ਲਾ ਕੇ ਖੋਲਣੀ ਬਣਾਈ ਹੋਈ ਹੈ ਜੀ।
ਨਹੀਂ ਜੇ ਤੁਸੀਂ ਥੱਲੇ ਕੱਖ ਪਾਓਗੇ, ਪਸ਼ੂ ਨੇ ਗਰੋਥ ਨਹੀਂ ਕਰਨੀ ਅਤੇ ਨੀਚੀ ਜਿਹੜਾ ਹੈਗਾ ਇਹਦੇ ਅੱਗੇ ਪਸ਼ੂ ਦੇ ਗਾਲਾ ਗੁਲਾ ਨਹੀਂ ਕਰਿਆ ਜਾਂਦਾ, ਅੱਗੇ ਖੜ੍ਹ ਜਾਂਦੇ ਆ ਇਹਦੇ ਨੀਰਾ ਪਹਿਲੇ ਬੰਨ 'ਚ। ਤਾਂ ਇਸ ਕਰਕੇ ਇੱਕ ਇਹਦੇ ਪਸ਼ੂ ਦੇ ਇਹਨੂੰ ਆਣ ਹੁੰਦੀ ਹੈ ਕੱਟਰੂ ਨੂੰ, ਅਤੇ ਜਿਵੇਂ ਹੁਣ ਬੈਠੇ ਨੂੰ ਆਪਾਂ ਖੜ੍ਹਾ ਕਰਦੇ ਹਾਂ ਅਤੇ ਇਹਦੇ ਲੱਤ ਨਾ ਮਾਰੋ, ਠੇਡੇ ਦੀ ਇਹਨੂੰ ਆਣ ਹੁੰਦੀ ਹੈ, ਲੱਤ ਮਾਰ ਕੇ ਨਾ ਖੜ੍ਹਾ ਕਰੋ ਕਦੇ ਵੀ, ਤਾਂ ਫੇਰ ਪਸ਼ੂ ਵਧਣਾ ਫੁੱਲਣਾ ਵੀ ਰੁਕ ਜਾਂਦਾ। ਅਤੇ ਧੰਨਵਾਦ ਦੋਸਤੋ, ਜੇ ਵੀਡੀਓ ਚੰਗੀ ਲੱਗੀ ਸਬਸਕ੍ਰਾਈਬ ਕਰ ਲਿਓ, ਇੱਦਾਂ ਜਾਣਕਾਰੀ ਆਪਾਂ ਦਿੰਦੇ ਰਹਾਂਗੇ।